ਅੱਜ ਮੌਸਮ ਠੰਡਾ, ਪਰ ਉਹ ਇਹ ਕਹਿ ਲਈਏ ਵੀ ਅੱਜ ਮਿੱਟੀ ਜ਼ਿਆਦਾ ਉੱਡ ਰਹੀ ਆ, ਹਵਾ ਚੱਲ ਰਹੀ ਆ, ਕਿਉਂਕਿ ਵਾਹਣ ਵਗੈਰਾ ਹਲੇ ਜਾਣੀ ਵਾਹੇ ਨਹੀਂ ਹੈਗੇ ਜਾਂ ਕੁਛ ਰੌਣੀਆਂ ਨਹੀਂ ਹੋਈਆਂ ਹਲੇ, ਹਨਾ। ਬਾਕੀ ਆ ਮਿੱਟੀ ਵਗੈਰਾ ਭਰਤ ਵਗੈਰਾ ਦਾ ਕੰਮ ਚੱਲ ਰਿਹਾ ਆਪਣੇ ਯਾਰ ਦੋਸਤ ਦੇ ਘਰ ਦੇ ਵਿੱਚ, ਤੇ ਟਰੈਕਟਰ ਟਰੂਟਰ ਵਗੈਰਾ ਲੱਗੇ ਹੋਏ ਆ, ਸੋਨਾਲੀਕਾ, ਸਵਰਾਜ, ਮੈਸੀ, ਸੋਨਾਲੀਕਾ 855 ਵਰਗੇ, ਹਨਾ, ਤੇ ਲੱਗੇ ਹੋਏ ਆ, ਚੱਲ ਰਿਹਾ ਵਾ। ਮਸ਼ੀਨ ਦੂਜੀ ਲਾਈ ਹੋਈ ਆ ਪਟੇ ਵਾਲੀ, ਖੇਤ ਦੇ ਵਿੱਚ ਭਰਨਾ। ਤੇ ਥਾਂ ਬਹੁਤ ਪੋਲਾ ਵਾ ਇੱਕ ਤਾਂ। ਆਹ ਝੋਟੇ ਦੀ ਆਵਾਜ਼ ਸੁਣੋ, ਲੋ ਰੱਖ ਲਾ ਲੋ, ਮਿੱਟੀ ਗਿੱਲੀ ਐ। ਨਹੀਂ ਬਾਈ, ਇਹਦਾ ਹਾਈ ਜੀ ਲੈ ਕੇ ਜਾਊ, ਇਹ ਨਹੀਂ ਹਟਦਾ, ਇਹਦਾ ਮੁੰਡਾ ਹਾਈ ਜੀ ਐ। ਰਾਣੂ ਸਟਾਲਾ ਭਾਵੇਂ ਮਾੜਾ ਕੰਧ ਜੀ ਲਵਾ ਕੇ ਉਹਦਾ ਆਸਰਾ ਆ, ਦੁਬਾਰਾ ਨਵੀਂ ਆਪੇ ਕੱਢ ਕੇ ਦੂਗਣ ਗਾਲ ਆ। ਹੁਣ ਤਾਂ ਭਾਰਤ ਦੇ ਵਿੱਚ ਹੀ ਗਿਣੀ ਜਾਊ ਇਹ, ਉਹ ਨਹੀਂ ਹੁੰਦਾ। ਡਾਲਾ ਖੋਲੋ ਓਏ, ਡਾਲਾ ਡਾਲਾ ਖੋਲੋ, ਡਾਲਾ ਵੀ ਡਾਲਾ। ਇਹ ਇੱਧਰ ਵੀ ਆ, ਅੱਛਾ ਉਹਨੇ, ਅੱਛਾ ਇੱਧਰ ਵੀ ਆ। ਮੈਂ ਤਾਂ ਕਦੇ ਇੱਧਰ ਹੀ ਫਿਰਦਾ ਕੰਮ ਕਦੇ ਵੀ ਇੱਧਰ ਟਰੈਕਟਰ ਕੋਈ ਆਇਆ ਹੀ ਨਹੀਂ ਹੈਗਾ, ਇੱਧਰ ਵੀ ਟਰੈਕਟਰ ਤੁਰੇ ਫਿਰਦੇ ਆ। ਤੇ ਬਾਕੀ ਇਹ ਵੀ ਹੁਣ ਫੇਸ ਦਿਖਾ ਦਈਏ। ਮੈਂ ਕਿਹਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੀ ਮਿੰਟ ਤੋਂ ਉੱਪਰ ਦੀ ਵੀਡੀਓ ਲੰਘ ਗਈ, ਫੇਸ ਦਿਖਾਇਆ ਨਹੀਂ, ਤੇ ਮੈਂ ਕਿਹਾ ਚਲੋ ਹੁਣ ਫੇਸ ਦਿਖਾ ਦਈਏ। ਤੇ ਜਿੰਨੇ ਵੀ ਪੁਰਾਣੇ ਸੱਜਣ ਵੀਡੀਓ ਦੇਖ ਰਹੇ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਉਮੀਦ ਆ ਵੀ ਸਾਰੇ ਵੀਰ ਭਰਾ ਠੀਕ ਹੋਣਗੇ। ਤੇ ਬਾਕੀ ਹੁਣ ਝੋਨੇ ਦੀ ਤਿਆਰੀ ਆ ਵੀ ਪਨੀਰੀ ਵਗੈਰਾ ਸਾਰਿਆਂ ਨੇ ਬੀਜੀ ਬਿਜਾਈ ਜਾਂਦੇ, ਜਿਹੜੇ 26 26 ਵਾਲੇ ਆ ਜਿਹੜੇ ਵੀਰ ਭਰਾ ਉਹ ਲਾਈ ਜਾਂਦੇ ਆ, ਤੇ ਜਿਹਨੇ ਪੂਸਾ ਲਾਉਣਾ ਸੀ ਉਹਨਾਂ ਜਾਣੀ ਪਨੀਰੀ ਤਕਰੀਬਨ ਤਕਰੀਬਨ ਲੱਗੀ ਹੋਈ ਆ ਨਾ। ਤੇ ਬਾਕੀ ਦੱਬ ਕੇ ਰੱਖੋ ਕੰਮ ਨੂੰ ਬਸ ਨੂੰ ਸੱਜਣੋ, ਤੇ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਆਪਾਂ ਦੋਸਤ ਦੇ ਘਰੇ ਭਰਤ ਦਾ ਕੰਮ ਚੱਲ ਰਿਹਾ ਪਿੰਡ ਦੇ ਵਿੱਚ ਹੀ, ਤੇ ਮੁੰਡੇ ਸੱਜਣ ਬੇਲੀ ਆਪਣੇ ਕਹਿੰਦੇ ਯਾਰ ਬਣਾ ਦੇ ਵੀਡੀਓ ਵੀ, ਬਣਾ ਕੇ ਪਾ ਦੇ, ਹਨਾ। ਤੇ ਆਪ ਤਾਂ ਸੱਜਣ ਬੇਲੀ ਆ ਜਿਹੜਾ ਆਪਣਾ ਵੀਰ ਕੰਦਾ ਕਹਿ ਦਿੰਦੇ ਆ ਵੀਰ ਨੂੰ, ਉਹ ਬਾਹਰ ਆ, ਤੇ ਬਾਕੀ ਬਸ ਸਾਰੇ ਸੱਜਣ ਬੇਲੀ ਯਾਰ ਮਿੱਤਰ ਹੀ ਫਿਰਦੇ ਆ ਸਾਰੇ ਇੱਥੇ ਉਰੇ। ਚਲੋ ਵੀ ਕਹਿ ਦਿੰਦੇ ਆ ਯਾਦਗਾਰੀ ਹੀ ਆ ਇੱਕ, ਯਾਦਗਾਰੀ ਦੇ ਤੌਰ ਤੇ ਹੀ ਵੀਡੀਓ ਬਣਾ ਰਹੇ ਆ। ਚਲੋ ਵੀ ਨਾਲੇ ਤਾਂ ਬਾਹਰਲੇ ਦੇਖ ਲੈਣਗੇ, ਹਨਾ, ਇੱਦਾਂ ਵੀ ਹੈਗਾ, ਹਨਾ।
ਲਾ ਲਾ ਲਾ।
ਲੈ ਵੀ ਸ਼ਰਤ ਲਾ ਗਈ ਸੱਜਣੋ।
ਉਹ ਦੱਸਣ ਵਾਲੀ ਕਾਹਦੀ?
ਸ਼ਰਤ ਦੱਸਣਾ ਨਹੀਂ ਹੈਗਾ ਕਾਹਦੀ, ਉਹ ਸ਼ਰਤ ਲਾ ਲਓ ਬਸ, ਸ਼ਰਤ ਲਾਓ ਯਾਰ, ਸਾਰੀ ਆ ਸ਼ਰਤ ਲੱਗ ਗਈ ਬਸ।
ਸਾਡੇ ਸਾਡੇ
ਮੇਰਾ ਤਾਂ ਵੀਰੇ 1000 ਰੁਪਏ ਪੱਟ ਤੇ ਆ ਵੀਰੇ, ਮੇਰਾ ਤਾਂ ਦਸ, ਮੇਰਾ ਵੀਡੀਓ ਪਾਤੀ ਬਣ ਗਈ ਬਾਈ।
ਉਹ
ਟਾਈਮ ਕਰਨਾ ਵੀ ਸੜਕ ਕਹੀ ਵੀ ਬਣਾ ਲੈ ਉਹਨਾਂ ਪਾ ਲਿਆ ਬਣਾ
ਉਹ ਤੁਸੀਂ ਫਿਰ ਬੰਦੇ ਨੂੰ ਪਤਾ ਕਿਵੇਂ ਲੱਗੂ ਵਾਲੇ ਨੂੰ? 310 ਤਾਂ ਪਵਾਇਆ ਜਦੋਂ ਇਹਦਾ ਗੋਲੀ ਬਾਈ ਗੌਰ ਰੱਖਿਆ ਕਰ ਆਪਣੀ।
ਓਏ ਚਾਚੀ ਵਾਲਾ ਮਿੱਟੀ ਪਾਉਣ ਲੱਗੇ ਸੀ ਕਲਾਕਾਰ ਦੇ ਪਿਓ ਨੇ ਸਿੱਧੀ ਕਹੀ ਦੇ ਟਰੈਕਟਰ ਝਾੜਦਾ।
ਉਹ ਕਹੀਂ ਤੇ ਚੜ੍ਹਦੀ ਆਈ ਉਹਦਾ ਚੌਂਕੜਾ ਹੀ ਤੁਹਾਡੇ ਪਾਏ ਵੀ ਤਾਂ।
ਚੱਲ ਜਾਂਦੀ ਖਿੱਚ ਟੋਏ ਭਰ, ਖੁੰਝੇ ਭਰ ਖੁੰਝੇ, ਆਈ ਨੀ ਗੱਲ ਬਾਨੀ।
ਟਰਾਲੀ ਤੇ ਝਾੜਦਾ ਸੀ। ਉਹ ਕਹੀ ਹਜੇ ਵੀ ਫਿਰਦੀ ਆ ਕੋਈ।
ਉਹ ਨਾਲ ਪੁੱਠਾ ਕਰਾ ਪਾ ਲਾ ਜੌਂਡੀਅਰ ਪਿੱਛੇ, ਜੌਂਡੀਅਰ ਪਿੱਛੇ ਪੁੱਠਾ ਕਰਾ ਪਾ ਕੇ ਧੱਕਾ।
ਡਾਲਾ ਹੋ ਗਿਆ ਹੁਣ ਬੰਦ।
ਪਤਾ ਨੀ ਕੀ ਚੱਕਰ ਆ, ਬੜਾ ਟਾਈਮ ਲਾਤਾ ਯਾਰ ਆਂਦਾ ਮਿੱਟੀ ਲਾਉਣ ਨੂੰ ਟਰਾਲੀ ਨੇ ਇੱਕ ਦੀ। ਪਰ ਆ ਚਾਂਦੀ ਅੱਜ ਦੇ ਦੂੰ ਥੱਲੇ ਸਾਰਿਆਂ ਨੂੰ। ਚਾਂਦੀ ਤੋਂ ਕਹ ਪਰੇ ਹੋ ਜਾ, ਥੱਲੇ ਦੇ ਦੂੰ ਸਾਰਿਆਂ ਨੂੰ ਅੱਜ। ਚੱਲ ਚੱਲ ਚੱਲ, ਹਾਂ ਐਂ ਖੇਡ। ਉਹ ਏਦਾਂ ਦਾ ਕੋਈ ਮਸਲਾ ਨਹੀਂ ਯਾਰ। ਅਸਲ 'ਚ ਨਾ ਟਰੈਕਟਰ ਨਵਾਂ ਲਿਆ ਕੇ ਨਾ, ਜਿਹੜੇ ਕਿਰਾਏ ਵਾਲੇ ਵੀਰ ਭਰਾ ਹੁੰਦੇ ਜਿੰਨੇ ਵੀ ਸੱਜਣ ਬੇਲੀ ਆ ਨਾ, ਉਹ ਕਿਰਾਏ ਵਾਲਾ ਟਰੈਕਟਰ ਜਿਹੜਾ ਮੇਰੇ ਹਿਸਾਬ ਨਾਲ ਤਾਂ ਜ਼ੋਰ ਘੱਟ ਹੋ ਸਕਦਾ ਮਾਰਦਾ ਹੋਵੇ। ਦੇਖਿਆ ਇੱਕ ਦੋ ਟਰੈਕਟਰ ਵਿੱਚੋਂ ਵੀ ਉਹਦਾ ਕਾਰਨ ਇਹ ਹੋ ਸਕਦਾ ਵੀ ਸਰਵਿਸ ਦਾ, ਕਿਉਂਕਿ ਕਿਰਾਏ ਵਾਲੇ ਵੀਰ ਭਰਾ ਨੂੰ ਟਾਈਮ ਨਹੀਂ ਮਿਲਦਾ। ਤੇ ਇੱਕ ਵੱਡੀ ਗੱਲ ਇਹ ਆ ਵੀ ਟਰੈਕਟਰ ਆਪਾਂ ਨਵਾਂ ਲਿਆ ਕੇ ਨਾ ਕਹਿ ਦਈਏ ਵੀ ਜ਼ੋਰ ਨਹੀਂ ਲਵਾਉਂਦੇ ਖਾਲੀ ਤੇ, ਜਿਵੇਂ ਹੁਣ ਆਹ ਟਰਾਲੀ ਠੀਕ ਆ ਜ਼ੋਰ ਲੱਗਦਾ, ਪਰ ਇਹ ਉਹਨਾਂ ਐਂ ਨਹੀਂ ਲੱਗਦਾ ਗਾ। ਕਿੱਥੇ ਜਿਵੇਂ ਮੰਨ ਲਓ ਰੋਟਾਵੇਟਰ ਤੂੜੀ ਵਾਲੀ ਮਸ਼ੀਨ ਦੇ ਉੱਤੇ ਜਾਂ ਸੁਪਰ ਸੀਡਰ ਦੇ ਉੱਤੇ 1800 ਚੱਕਰ 2000 ਚੱਕਰ ਤੇ ਪੱਕਾ ਹੀ ਬੰਨ੍ਹ ਕੇ ਚੱਲਣਾ 7-8 ਘੰਟੇ ਲਗਾਤਾਰ ਇੱਕ ਹੀ ਰੇਸ ਦੇ ਉੱਤੇ ਚੱਲਣਾ ਨਾ, ਉਹ ਚੀਜ਼ ਦਾ ਫਰਕ ਪੈ ਜਾਂਦਾ। ਨਾਲ ਤਾਂ ਮੋਗਲ ਵਗੈਰਾ ਟਰੈਕਟਰ ਘਟਾਉਣੋਂ ਹਟ ਜਾਂਦੇ ਆ, ਕਈ ਦੇਖਦੇ ਨਾ ਮੋਗਲ ਚੱਕਣ ਲੱਗ ਜਾਂਦੇ ਆ, ਉਹ ਠੰਡੇ ਚੱਕਦੇ ਜਦੋਂ ਠੰਡੇ ਟਰੈਕਟਰ ਬਾਹਲਾ ਜ਼ਿਆਦਾ ਚਲਾ ਦਿੰਦੇ ਆ, ਇਹੀ ਕਾਰਨ ਹੁੰਦੇ ਆ ਮੋਗਲ ਘਟਾਉਣ ਦਾ ਵੀ ਟਰੈਕਟਰ ਠੰਡਾ ਬਾਹਲਾ ਚੱਲਦਾ ਵਾ।
ਬਾਰੀ ਖੁੱਲੀ ਆ, ਬਾਰੀ ਲਾ ਲਾ ਆੜੀ ਆਪਦੀ ਟਰਾਲੀ ਵਾਲੀ, ਆਪਦੀ ਨਹੀਂ ਟਰਾਲੀ ਵਾਲੀ। ਮਾਰ ਲੱਤ ਜੀ ਵਿੱਚ ਦੀ ਸੇ ਮੈਂਬਰਾ, ਮਾਰ ਲੱਤ ਵਿੱਚ।
ਓਏ ਬਾਰਾ ਕਹਿੰਦਾ ਸਾਰੇ ਮੂਰਖਾ ਮੈਂ ਕਹਿੰਦੇ
ਅੱਜ 15 ਆ ਗਾ, ਅੱਜ ਤਾਂ 15 ਕੁ ਆ ਗਈਆਂ ਹੋਣਗੀਆਂ ਟਾਈਮ ਨਾਲ। 8 ਵਜੇ ਤੋਂ ਲੈ ਕੇ 10 ਵਜੇ ਦੇ ਵਿੱਚ ਵਿੱਚ ਜਾਣੀ ਕਿ ਇਹਨਾਂ ਨੇ 30 ਕੁ ਟਰਾਲੀਆਂ ਐਸਟੀਮੇਟ ਆ ਵੀ 30 ਕੁ ਟਰਾਲੀਆਂ ਪਾ ਦੀਆਂ, 15 ਨਹੀਂ ਪਾਈਆਂ, ਵੱਧ ਆ ਗਈਆਂ ਵੀ ਟਰੈਕਟਰਾਂ 'ਚ ਵੱਧ ਲੱਗੇ। ਅੱਗੇ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੰਨ ਲਓ 8 ਵਜੇ ਤੋਂ ਲੈ ਕੇ 8:30 ਵਜੇ ਤੋਂ ਲੈ ਕੇ ਸ਼ਾਮ ਵਜੇ ਬਈ 30 ਕੁ ਟਰਾਲੀਆਂ ਅੱਜ ਆ ਗਈਆਂ। ਆਹ ਕਲੱਚ ਪਲੇਟਾਂ 'ਚ ਮੌਸਮ ਮਾਰਨ ਲੱਗ ਗਿਆ ਟਰੈਕਟਰ, ਭੈਂ ਸਵੇਰ ਦਾ ਚੱਲੀ ਤੁਰਿਆ ਆਉਂਦਾ ਬ੍ਰੇਕਾਂ ਆਹ ਕਰਾਹਾਂ ਤੇ ਬ੍ਰੇਕਾਂ ਬਰੂਕਾਂ ਦੇ ਵਿੱਚ ਬ੍ਰੇਕ ਬਰੂਕ ਤੇ ਮੋੜਦੇ ਕਰਕੇ ਨੇੜੇ ਤੇੜੇ ਕੰਧਾਂ ਦੇ ਨਾਲੋਂ।
ਕਿੰਨੇ ਘਰ ਕੋ ਜਰ
ਬਹੁਤ ਡੂੰਘਾ ਸੀ ਇਹ, ਤਕਰੀਬਨ ਤਕਰੀਬਨ 300 ਟਰਾਲੀ ਦਾ ਐਸਟੀਮੇਟ ਆ ਵੀ 300 ਟਰਾਲੀ ਆ 2 ਕੁ ਕਨਾਲਾਂ ਦੇ ਵਿੱਚ ਪਾਉਣੀ ਆ। ਜਿਹੜੀਆਂ ਆਹ 2 ਕੁ ਕਨਾਲਾਂ ਨੇ ਇਹ ਐਸਟੀਮੇਟ ਆ ਵੀ 2-300 ਟਰਾਲੀ ਪਾਉਣੀ ਆ, ਜਿੰਨੀ ਕੁ ਪਈ ਆ ਆਪਣੇ ਸਾਹਮਣੇ ਪਈ ਦੇ ਬਰਾਬਰ ਵਾਲੀ ਇੰਨੀ ਕੁ ਉੱਚੀ ਹੈ ਨਾ। ਤੇ ਹਲੇ 50 ਤੇ 50 100 ਤੇ 30 ਅੱਜ 150 ਟਰਾਲੀ ਮੰਨ ਕੇ 130 31 ਕੁ ਟਰਾਲੀਆਂ ਹਾਲੇ ਤੱਕ ਆਈਆਂ ਨੇ। 130 ਤੇ ਕੁਛ ਕੁ ਕੱਲ੍ਹ ਆ ਗਈਆਂ ਸੀਗੀਆਂ ਵਿੱਚੋਂ, ਹੁਣ 150 ਟਰਾਲੀ ਟੱਪ ਗਈ ਹੋਊਗੀ ਮੰਨ ਕੇ ਚੱਲੋ। ਹਾਂ, ਕੁਛ ਕੁ ਕੱਲ੍ਹ ਸੀਗੀਆਂ, 150 ਟਰਾਲੀ ਟੱਪ ਗਈ। ਕੱਲ੍ਹ ਥੋੜ੍ਹਾ ਟਾਈਮ ਲਾਇਆ, ਕੱਲ੍ਹ ਸਾਰੀ ਦਿਹਾੜੀ ਨਹੀਂ ਲਾਈ ਗਈ। ਕੱਲ੍ਹ ਕਿਤੇ ਹੋਰ ਪਾਸੇ ਭਰਤ ਭੁਰਤ ਵਿੱਚ ਹੀ ਪਾਈ ਜਾਂਦੇ ਸੀ ਇਹ, ਤੇ ਉਹਦੇ ਕਰਕੇ ਟਾਈਮ ਨਹੀਂ ਲੱਗਿਆ। ਕੱਲ੍ਹ ਥੋੜ੍ਹੀਆਂ ਟਰਾਲੀਆਂ ਪਾ ਕੇ ਹਟ ਗਏ ਸੀ। ਐਸਟੀਮੇਟ ਆ ਵੀ 150 ਟਰਾਲੀ ਉੱਪਰ ਪੈ ਗਈ ਹੋਊ ਅੱਜ, ਤੇ 300 ਟਰਾਲੀ ਤਕਰੀਬਨ ਤਕਰੀਬਨ ਪਾਉਣੀ ਆ ਹੈ ਨਾ। ਤੇ ਇੱਥੋਂ ਤਾਂ ਠੀਕ ਆ ਤਕਰੀਬਨ ਤਕਰੀਬਨ ਵਿੱਚ ਵਿਚਾਲਾ ਜਿੱਥੇ ਖੜ੍ਹੇ ਆ ਉੱਥੇ ਡਿੱਗਦੀਆਂ, ਜਿੱਥੇ ਆਪਾਂ ਖੜ੍ਹੇ ਆ ਇੱਥੇ ਬਹੁਤ ਡਿੱਗਦੀਆਂ ਹਲੇ। ਉਹ ਪਰਲੀ ਸਾਈਡ ਦਾ ਖੂਨ ਜ਼ਿਆਦਾ ਠੀਕ ਹੈ, ਆਹ ਖੂਨ ਜ਼ਿਆਦਾ ਹੋ ਗਿਆ ਪੂਰਾ ਓਕੇ। ਇੱਕ ਆਹ ਆ ਗਿਆ ਤੇ ਇਹਦੇ ਕੋਲ ਵੀ ਪਰਚੀ ਹੁੰਦੀ ਆ, ਇਹ ਵੀ ਬੰਦਾ ਪਰਚੀਆਂ ਕੱਟ ਕੱਟ ਕੇ ਦਿੰਦਾ ਉਹਨਾਂ ਨੂੰ ਗੇੜੇ ਦੇ ਹਿਸਾਬ ਨਾਲ।